ਬੱਤਖਾਂ ਭੱਜ ਗਈਆਂ ਬਾਈ, ਬੱਤਖਾਂ। ਮੋੜ ਲਿਆ, ਮੋੜ ਲਿਆ। ਗੁਰਜੰਟ ਸਿੰਘ ਮੋੜਨ ਲੱਗਿਆ। ਮੀਂਹ ਆਇਆ ਹੋਇਆ ਬਾਈ ਸਾਝਰੇ ਸਾਝਰੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਹੋ ਸਾਰੇ? ਤੇ ਮੈਂ ਕਿਹਾ ਬਲੌਗ ਸ਼ੁਰੂ ਕਰ ਲਈਏ। ਬਲੌਗ ਐਵੇਂ ਹੀ ਪਾ ਦਿਆ ਕਰਨੇ ਆ ਬਾਈ ਆਪਾਂ। ਕੋਈ ਕੰਮਕਾਰ ਕਰਦੇ, ਕੋਈ ਕਿਤੇ ਜਾਂਦੇ ਆਉਂਦੇ। ਹੁਣ ਬਸ ਆਹ ਕਬੂਤਰਾਂ ਕਬਾਤਰਾਂ ਵਾਲਾ ਖਹਿੜਾ ਛੱਡਣਾ ਹੈ ਹੌਲੀ ਹੌਲੀ ਕਰਕੇ। ਅੱਜ ਕੁਝ ਕਬੂਤਰ ਵੀ ਚੁਕਾਉਣੇ ਨੇ ਆਪਾਂ ਨੇ। ਤੇ ਬੱਤਖਾਂ ਖੋਲ੍ਹੀਆਂ ਹੋਈਆਂ। ਆਹ ਦੇਖੋ ਟਟੀਰੀ ਦਾ ਬੱਚਾ ਵਿਚਾਰਾ, ਆਹ ਦੇਖੋ ਗਿੱਲਾ ਹੋ ਗਿਆ ਇਹ। ਤੇ ਊਂ ਸੈੱਟ ਹੈ, ਚੋਗਾ ਚੁਗਾ ਲੈਂਦਾ। ਆਹ ਫਿਰਦੀਆਂ ਬੱਤਖਾਂ। ਉਹ ਟਟੀਰੀ ਆਹ ਫਿਰਦੀ ਹੈ, ਟਟੀਰੀ ਆਹ ਫਿਰਦੀ ਹੈ। ਆਹ ਦੇਖੋ, ਇਹ ਸਾਲੀਆਂ ਹੁਣ ਇੱਧਰ ਨੂੰ ਭੱਜ ਲਈਆਂ ਜੰਟੀ, ਅੱਜ ਲਹੂ ਪੀਣਗੀਆਂ ਨਾ ਬਾਈ। ਉਹ ਤਿੰਨ ਨਾ ਖਾਕੀ ਕੈਂਬਲ ਸਾਲੀਆਂ ਬਹੁਤ ਦੁਖੀ ਕਰਦੀਆਂ ਨੇ। ਆਹ ਵਿਚਾਰੀਆਂ ਠੀਕ ਨੇ ਰਾਜਹੰਸ, ਇਹ ਸੁਥਰੀਆਂ ਵੀ ਨੇ। ਆਹ ਦੇਖੋ ਹੁਣ ਇਹਨਾਂ ਨੇ ਇੱਧਰ ਨੂੰ ਭੱਜ ਲੈਣਾ। ਜੰਟੀ ਦੀਆਂ ਬੱਖੀਆਂ ਚੜ੍ਹਾਈਆਂ ਪਈਆਂ ਇਹਨਾਂ ਨੇ। ਇੱਧਰ ਨਿਰਭੈ ਸਿੰਘ ਦੇ ਕੰਮ ਦਿਖਾ ਦਾਂ ਤੁਹਾਨੂੰ ਮੈਂ। ਇਹ ਪੈਰੀ ਨੂੰ ਅੰਦਰ ਵਾੜੀ। ਲੈ, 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 ਦੱਸ ਲੈ। ਦੇਖੋ ਮਿੰਜੀ ਪੜਾਈ ਪਹਿਲਾਂ ਇਹਨੇ, ਫੇਰ ਆਹ ਦੇਖੋ ਗੱਦਾ ਗੁੱਦਾ ਸਾਰਾ ਪੜਾਤਾ ਇਹ ਆ ਪੈਰੀ ਤੋਂ ਵੀ। ਦੱਸ ਆ ਲੈ ਬਿਸਤਰੇ, ਉਧਰ ਉਹ ਜਾਨਵਰ ਖੁੱਲ੍ਹੇ ਫਿਰਦੇ ਨੇ। ਟਰਕੀ ਸ਼ਰਕੀ ਉਹਦੀ। ਮੀਂਹ ਪੈ ਰਿਹਾ ਫੁੱਲ। ਲੈ ਭਾਊ, ਹੱਦੇ ਕਰਤੀ। ਐ ਐ ਬਾ ਖੇਲੀ ਚੱਲ ਇਹਦੇ ਨਾਲ, ਖਿਲੌਣਾ ਲਿਆ ਕੇ ਦੇਤਾ ਤੈਨੂੰ। ਹੈਂ ਪੈਰੀ, ਇਹ ਰੱਖੀ ਦੀ ਰਾਖੀ ਨੂੰ ਆਪ, ਯਾਰ ਕੋਈ ਕੁੱਤੇ ਕਤੂਰੇ ਆਉਂਦੇ ਆ, ਉਹਨਾਂ ਕੋਲ ਬੈਠ ਜਾਂਦੀ ਹੈ ਜਾ ਕੇ। ਇਹਦੀ ਰਾਖੀ ਸਾਨੂੰ ਰੱਖਣੀ ਪੈਂਦੀ ਹੈ। ਉਹ ਭੱਜ ਗਈਆਂ ਜੰਟੀ ਫੇਰ, ਉਹ ਗਈਆਂ ਖੇਤਾਂ 'ਚ। ਇੱਧਰ ਨੂੰ ਕੁੱਤਾ ਲੈ ਜਾਂਦਾ ਚੱਕ ਕੇ, ਕਬੂਤਰ ਲੈ ਗਿਆ ਕੱਲ੍ਹ। ਇੱਕ ਕੁੱਤੇ ਨੇ ਬਾਈ ਕਬੂਤਰ ਚੱਕ ਲਿਆ ਕੱਲ੍ਹ, ਇੱਕ ਬੱਚਾ ਚੱਕ ਲਿਆ ਕਬੂਤਰਾਂ ਦਾ। ਉਹ ਫੇਰ ਭੱਜ ਗਈਆਂ ਸਾਲੀਆਂ। ਆਜੋ, ਆਜੋ, ਆਓ, ਆਓ। ਇਹ ਲੰਘ ਗਈ ਭਾਈ ਭਿੰਡੀ। ਘਰੇ ਪਹੁੰਚ ਗਏ ਆ, ਕਬੂਤਰਾਂ ਵੱਲ ਨਿਗਾਹ ਮਾਰੀਏ। ਪਹਿਲਾਂ ਮਾਰੀਏ ਅੰਬਰ ਵੱਲ ਨਿਗਾਹ। ਖੱਬਲ ਇਹਨਾਂ ਦਾ ਇੱਧਰ ਵੀ ਰੈਡੀ ਪਿਆ, ਇੱਧਰ ਵੀ ਰੈਡੀ ਪਿਆ। ਹਾਂ ਭਾਈ ਨੂਰੀ, ਠੀਕ ਹੈ, ਖੱਬਲ ਖਾ ਰਹੀ ਹੈ ਨੂਰੀ। ਅੰਬਰ, ਅੰਬਰ ਹੁਣ ਤਾਂ ਬੜੀ ਹੋ ਗਈ ਵਿਚਾਰੀ। ਚੰਨੋ ਕਰਕੇ ਇਹਦਾ ਵੀ ਬਾਈ ਬਹੁਤ ਚਿਰ ਜੀ ਨਹੀਂ ਲੱਗਿਆ, ਹਨਾ ਅੰਬਰ? ਇਹ ਹੁਣ ਚੱਜ ਨਾਲ ਖਾਣ ਪੀਣ ਜੇ ਲੱਗੀ ਹੈ। ਭਾਊ ਕੱਢ ਲਾ। ਹੈਂ? ਕੌਂ ਲੱਗ ਗਿਆ ਬਾਈ ਟਾਂਗੀ ਤੇ, ਦੇਖੋ।
ਇਹ ਪੱਕਾ ਹੀ ਬਹਿੰਦਾ ਇਹਦੇ ਛਤਰੀ ਤੇ। ਲੈ ਭਾਈ, ਉਹ ਦੇਖੋ ਖੂੰਜੇ 'ਚ ਹੈ, ਹਾਲਤ ਦੇਖ ਭਾਊ ਉਹਦੀ। ਪਾਣੀ ਪੂਣੀ ਦਾਣੇ ਇਹਨਾਂ ਨੂੰ ਪਾਏ ਹੋਏ ਆ ਹਨਾ। ਬਸ ਉਹ ਦੂਜਿਆਂ ਨੂੰ ਉਧਰੋਂ ਦਾਣੇ ਲਿਆ ਕੇ ਪਾ ਦੀਂ ਥੋੜੇ ਜਿਹੇ। ਮੈਂ ਕਹਿੰਦਾ ਜੱਸਾ ਸ਼ਾਇਦ ਰੱਖ ਵੀ ਗਿਆ ਉਰੇ। ਹੁਣ ਆਏ ਪਏ ਨੇ, ਪਤਾ ਨਹੀਂ ਯਾਰ, ਉਰੇ ਪਏ ਤਾਂ ਹੈਗੇ ਤੇ ਉਹ ਭਾਊ ਬੱਚਾ ਚੱਕਦਾ ਜਿਹੜਾ ਮਰਿਆ ਦਾ, ਉਹ ਦੇਖੋ, ਦਿਖਾਈ ਤਾਂ। ਕੋਈ ਨਹੀਂ, ਕੋਈ ਨਹੀਂ, ਰੱਖ ਦੇ। ਉਹ ਰਾਤ ਚੱਕਣਾ ਤਾਂ ਰਾਤ ਫਿਰ ਮੈਂ ਭੁੱਲੇ ਗਿਆ। ਹਾਂ ਬਈ, ਮਾਰ ਦੇ ਕਬੂਤਰ ਬੰਦੇ ਦਾ। ਲਓ, ਓਕੇ ਆ ਰਿਪੋਰਟਾਂ। ਉਹ ਆਂਡੇ ਕਿਹੜੇ ਨੇ ਧਰ ਲਏ ਹੁਣ? ਆਂਡੇ ਕਿਹੜਾ ਧਰੀ ਫਿਰਦਾ? ਦੇਖ, ਆਹ ਜੋੜੇ ਨੇ ਨਹੀਂ ਧਰੇ। ਅੱਛਾ, ਕੁੱਬੇ ਵਾਲੀ ਕਬੂਤਰੀ, ਉਹਦੇ ਤਾਂ ਬੱਚੇ ਲੈਣੇ ਆਪਾਂ, ਉਹਦਾ ਇੱਕ ਵੀ ਨਹੀਂ ਪਲਿਆ ਯਾਰ। ਤੇ ਬੱਚੇ ਬਸ ਇਹਨਾਂ ਚੋਂ ਆਪਾਂ ਆਹੀ ਰੱਖਣਾ ਇੱਕ। ਆਹਾ, ਇਹ ਜਿਹਦਾ ਭਾਈ ਆਪਾਂ ਧਨੌਲੇ ਛੱਡਿਆ ਤਾਂ 435 ਤੇ ਬੈਠਿਆ ਤਾਂ, ਬਸ ਉਹੀ ਰੱਖਣਾ, ਬਾਕੀ ਚੁਕਾ ਦੇਣੇ ਨੇ। ਭਾਊ, ਕਬੂਤਰ ਚੁਕਾਉਣੇ ਆਪਾਂ 10-12। ਹਾਂ, ਉਧਰ ਦਾਣੇ ਲਿਆ ਉਹਨਾਂ ਨੂੰ, ਮਾੜੇ ਸਾਲਿਆ ਦਾੜ੍ਹੀ ਕਟਾ ਲਾ, ਕੱਟਾਂ। ਮਸ਼ੀਨ ਫੇਰ ਦੇਣਾ, ਜਮਾਂ ਹੀ ਜ਼ੀਰੋ।
ਸਿਰ ਤੇ ਵੀ?
ਸਿਰ ਤੇ ਵੀ ਜ਼ੀਰੋ।
ਨਹੀਂ, ਨਹੀਂ।
ਨਾ, ਨਾ, ਏਡੀ ਏਡੀ ਆ ਦੇ। ਹੈਂ? ਕੋਈ ਨਾ, ਜਾਨੂ ਤਾਂ ਆ ਜਾਣੇ। ਆ ਲੈ, ਇਹਨਾਂ ਨੂੰ ਦਾਣੇ ਲਿਆ ਕੇ ਨਾ। ਪਾਣੀ ਦੇਖਤਾ ਇਹਨਾਂ ਦੇ, ਚੈੱਕ ਕਰਤਾ?
ਪਾਣੀ ਪਾ ਕੇ ਤਾਂ।
ਪਾਣੀ ਪਾਇਆ ਤਾਂ ਫੇਰ। ਆਹ ਟਰੇ ਵੀ ਬਾਹਰ ਕੱਢ ਦੇ, ਟਰੇ 'ਚ ਪਾਣੀ ਖੜਾ ਯਾਰ। ਬਚਾ ਕੇ, ਇੱਥੇ ਡੁੱਲੇ ਨਾ, ਥੋੜਾ ਟੇਢਾ ਹੋ ਕੇ ਡੁੱਲ ਜਾਂਦਾ। ਚੱਲ ਚੱਲ ਚੱਲ। ਦੇਖੋ ਪਾਣੀ, ਮੀਂਹ ਨੇ ਕੰਮ ਖਰਾਬਾ। ਹਾਂ ਭਾਈ, ਹੁਣ ਸੈੱਟ ਹੋ। ਲਓ ਭਾਈ, ਕਬੂਤਰੀ ਹੋ ਗਈ ਸੈੱਟ ਐਨ। ਬਹੁਤ ਔਖੀ ਸੈੱਟ ਹੋਈ ਹੈ। ਬੱਚੇ ਬੁੱਚਿਆਂ ਦਾ ਕੁਛ ਨਹੀਂ ਇੰਨਾ। ਇੱਕ ਜੋੜੇ ਨੇ ਆਂਡੇ ਧਰ ਲਏ, ਇੱਕ ਨੇ, ਤੇ ਬਸ ਇੱਕ ਨੇ ਹੀ ਧਰੇ ਆ। ਉਹ ਜੋੜਾ ਦੇਖੀਂ ਕਿੱਥੇ ਬੈਠਣ ਲੱਗ ਗਿਆ ਲੈ, ਜਿਨ੍ਹਾਂ ਤੋਂ ਬੱਚੇ ਲੈਣੇ ਤੇ। ਮੀਂਹ ਨੇ ਨਾਸ ਮਾਰਿਆ ਪਿਆ ਕਬੂਤਰਾਂ ਦਾ। ਚਲੋ ਕੋਈ ਚੱਕਰ ਨਹੀਂ, ਓਕੇ ਆ ਰਿਪੋਰਟਾਂ। ਇੱਕ ਬੱਚਾ ਆ ਬੈਠਾ, ਇੱਕ, ਦੋ, ਤਿੰਨ, ਚਾਰ, ਚਾਰ ਬੱਚੇ ਪਲ ਗਏ। ਇਹਨਾਂ ਨੂੰ ਦਾਣਾ ਪਾਣੀ ਪਾ ਦਈਏ। ਇੱਕ ਵੀਰਾ ਕਹਿੰਦਾ ਖੁੱਡੇ ਸਾਫ਼ ਕਰੋ। ਵੀਰੇ, ਖੁੱਡੇ ਜਮਾਂ ਹੀ ਸਾਫ਼ ਨੇ, ਲੈ ਦੇਖ ਲਓ। ਇਹ ਥੋੜਾ ਜਿਹਾ ਕਈ ਵਾਰ ਨਾ, ਜਿਵੇਂ ਹੁਣ ਇੱਕਣ ਸਾਫ਼ ਦੇਖਦੇ ਆ, ਐਂ ਕਰਦਾ ਹੋਰ ਤਰ੍ਹਾਂ ਦੇਖਣ ਲੱਗ ਜਾਂਦੇ ਆ, ਤਾਂ ਕਰਕੇ ਹੋ ਜਾਂਦਾ। ਓਕੇ ਆ ਰਿਪੋਰਟਾਂ ਦਾ ਕਬੂਤਰਾਂ ਦੀਆਂ। ਉਹ ਬਈ ਦਾਣੇ, ਪਾਣੀ ਹੈਗਾ ਉਹ ਚ? ਕਰ ਲਿਆ ਚੈੱਕ, ਦੇਖ ਲਾ। ਦੇਤਾ ਮਾੜਾ ਜਿਹਾ। ਹੈਗਾ। ਇੱਥੇ ਨੂੰ ਖਿੰਡਾ ਦੇ, ਇੱਥੇ ਨੂੰ। ਹਾਂ, ਆਜੋ ਵੀ ਆਜੋ। ਥੋੜੇ ਖਿੰਡਾਈਂ ਬਾਊ ਇੱਥੇ ਨੂੰ, ਹਾਂ।
ਬਹੁਤ ਆ, ਬਹੁਤ ਆ, ਬਹੁਤ ਆ। ਚਾਰ ਰੱਖ ਲੈ ਇਹਨੂੰ ਇੱਥੇ। ਛੱਲੀਆਂ ਦੇ ਇਹ ਹੁਣ ਸੁਕਾਉਣੀਆਂ ਬਾਊ। ਆਜੋ, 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 ਆਜੋ। ਅੱਛਾ, ਕਬੂਤਰ ਸਾਰੇ ਸੈੱਟ ਆ ਬਾਈ। ਉਹ ਕਬੂਤਰੀ ਥੋੜੀ ਜਿਹੀ ਸੁਸਤ ਹੈ, ਉਹ ਵੈਸੇ ਓਕੇ ਰਿਪੋਰਟਾਂ ਨੇ। ਆ ਬੱਚਾ ਜਿਹੜਾ ਫੜਿਆ ਤਾਂ ਨਵਾਂ ਬੱਚਾ ਆ ਬੈਠਾ। ਸ਼ਾਹ ਅੱਖਾਂ ਕਿਸੇ ਦਾ ਗੁਲਾਬੀ ਝਾਲਰ ਦਾ ਲੈ ਜਿਓ ਭਾਈ ਜਿਹਦਾ ਹੈਗਾ। ਆ ਕਬੂਤਰੀ ਸੈੱਟ ਆ ਹੁਣ, ਬਾਕੀ ਲਾਗੇ ਕਬੂਤਰ ਚੁਗਣ। ਤੇ ਇੱਧਰਲਾ ਕੰਮ ਡਨ ਆ ਆਪਣਾ। ਕੋਠੇ ਤੇ ਮੈਂ ਦਾਣੇ ਪਾਇਆ ਆ ਤਾਂ ਕੋਠੇ ਵਾਲੇ ਕੱਲ੍ਹ ਨੂੰ ਦਿਖਾਊ ਤੁਹਾਨੂੰ ਕਬੂਤਰ। ਚੱਜ ਨਾਲ ਉੜਦਾ ਅੱਜ ਕੋਈ ਨਹੀਂ ਹੈਗਾ, ਮੌਸਮ ਹੈ ਗੜਬੜ। ਐ ਚ ਪਾ ਕੇ ਰੱਖ ਢੱਕਣ, ਇਹਦਾ ਢੱਕਣ ਚ ਪਾ ਕੇ ਰੱਖ ਦੇ ਬਸ। ਢੱਕਣ ਖੋਲ ਲਾ, ਇਹਦੇ ਪਰ ਰੱਖ ਦੇ ਖੁੱਡੇ ਦੇ ਉੱਪਰ, ਚਾਹੇ ਡੋਲੀ ਪਰ ਰੱਖ ਦੇ। ਚਲੋ ਭਾਈ, ਓਕੇ ਆ ਕੰਮ। ਕਮੈਂਟ ਕਮੈਂਟ ਬੋਲਦੇ ਆ। ਬਲੌਗ ਅੱਜ ਛੋਟਾ ਹੀ ਬਣਿਆ। ਆ ਜਾਂਦੇ ਆ ਉੜੇ ਜੰਗਲੀ ਨੇ ਬਾਹਰ। ਲਓ ਜੀ ਮਿੱਤਰੋ, ਹੁਣ ਕਰਾਂਗੇ ਦੋ ਘੜੀ ਰੈਸਟ ਤੇ ਕਮੈਂਟ ਬੋਲਦੀ ਹੈ ਪਹਿਲਾਂ। ਖੜ ਜਾਓ ਇੱਕ minute. Jassa Don DISP, Sandeep Sidhu, thank you ਵੀਰੇ। ਬਾਈਬ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ। ਪਾਲਮ ਵੀਰ ਬਾਈ, ਰੋਜ਼ ਬਲੌਗ ਪਾਇਆ ਕਰੋ। ਹਾਂ ਵੀਰੇ, ਕਰਦੇ ਆ ਟਰਾਈ ਯਾਰ, ਕੰਮੇ ਹੋਰੇ ਹੋਰ ਨਿਕਲੀ ਜਾਂਦੇ ਆ। ਪ੍ਰੀਤ, ਪ੍ਰੀਤ ਕੰਗ੍ਰੈਚੁਲੇਸ਼ਨ ਬ੍ਰਦਰ ਟਰੈਕਟਰ ਲਈ, thank you ਵੀਰੇ। ਕੁਲਵੰਤ ਸਿੰਘ, ਹੈਲੋ ਵੀਰੇ। ਪ੍ਰੀਤ PB 23, ਉਸਤਾਦ ਜੀ ਖੁੱਡੇ ਸਾਫ਼ ਕਰ ਲਓ। ਵੀਰੇ, ਖੁੱਡੇ ਤਾਂ ਸਾਫ਼ ਨੇ ਜੀ, ਉੱਪਰਲੇ ਕਰਨੇ ਵਾਲੇ ਨੇ, ਉਹ ਦੇਖਦੇ ਆ ਹੁਣ ਇੱਕ ਦੋ ਦਿਨ ਚ ਕਰਾਂਗੇ। ਸ਼ੌਂਕੀ ਮਹਿਰਾ, ਸਤਵਿੰਦਰ ਸਿੰਘ ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੇ ਵਲੌਗ 'ਚ।